ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਘੰਡਾ ਬੰਨੇ, ਜ਼ਿਲ੍ਹਾ ਨੂੰ ਪੈਂਦਾ ਬਠਿੰਡਾ। ਬਾਈ ਕੋਲ ਜਰਸੀ ਗਾਂ ਵਿਕਾਊ ਆ ਜੀ, ਇੱਕ ਤਾਜੀ ਸੂਈ ਝੋਟੀ ਵਿਕਾਊ ਆ। ਠੀਕ ਹੈ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਜੀ। ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸੋ ਜੀ ਆਪਣਾ।
ਦਰਸ਼ਨ ਖਾਂ ਜੀ।
ਪਿੰਡ, ਜ਼ਿਲ੍ਹਾ, ਨੰਬਰ ਭਰਾ ਆਪਣਾ।
ਘੰਡਾ ਬੰਨਾ, ਬਠਿੰਡਾ ਜੀ। ਪਚਾਨਵੇਂ ਜ਼ੀਰੋ ਦਸ ਜੀ ਛੱਬੀ ਛੇ ਸੌ ਪੰਜ।
ਹਾਂਜੀ, ਠੀਕ ਹੈ ਜੀ। ਹਾਂਜੀ ਬਾਈ, ਆਪਣੇ ਕੋਲ ਕਿੰਨੇ ਜਾਨਵਰ ਵਿਕਾਊ ਅੱਜ?
ਦੋ ਜਾਨਵਰ ਆ ਜੀ ਆਪਣੇ ਕੋਲ।
ਠੀਕ ਹੈ ਜੀ। ਹਾਂਜੀ ਬਾਈ, ਝੋਟੀ ਜਾਣਕਾਰੀ ਦਿਓ ਜੀ।
ਪਹਿਲਣ ਝੋਟੀ ਹੈ ਜੀ, ਤੀਜਾ ਚੌਥਾ ਦਾ ਡੰਗ ਸੂਈ ਨੂੰ ਅੱਜ, ਛੇ ਲੀਟਰ ਦੁੱਧ ਆ ਦੇ।
ਹਾਂਜੀ ਹਾਂਜੀ, ਛੇ ਲੀਟਰ ਦੁੱਧ ਆ।
ਹਾਂਜੀ, ਬੱਚਾ ਦੇ ਮਗਰ ਕੱਟਾ ਜੀ।
ਤੇ ਬੱਚਾ ਭਰਾ? ਮਗਰ ਕੱਟਾ। ਠੀਕ ਹੈ ਜੀ।
ਹਾਂਜੀ,
ਲਓ ਭਰਾ ਦੇਖ ਸਕਦੇ ਹੋ। ਠੀਕ ਹੈ ਜੀ। ਰੇਟ ਭਰਾ ਇਹਦਾ?
ਰੇਟ ਇਹਦਾ ਵੀਰੇ ਸੱਠ ਹਜ਼ਾਰ ਰੁਪਇਆ।
ਠੀਕ ਹੈ ਜੀ।
ਸੀਲ ਠੰਡੀ ਪੂਰੀ ਆ, ਚਵਾਈ ਨੂੰ ਕੁਛ ਨਹੀਂ, ਠੀਕ ਆ, ਪੂਰੀ ਐਨ ਜਿਵੇਂ ਮਰਜ਼ੀ ਚੋਵੇ ਅਗਲਾ, ਕੋਈ ਚੱਕਰ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਲਓ ਮਾਲ ਤੋਰ ਦੋ ਜੀ। ਲਓ ਭਰਾ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਪਹਿਲੇ ਸੂਏ ਝੋਟੀ ਸੂਈ ਆ, ਦੁੱਧ ਆਪਾਂ ਨੂੰ ਬਾਈ ਨੇ ਦੱਸ ਹੀ ਦਿੱਤਾ। ਠੀਕ ਹੈ ਨਾ। ਫੇਸ ਕੁਆਲਿਟੀ ਦੇਖ ਸਕਦੇ ਹੋ। ਬਾਕੀ ਤੁਹਾਨੂੰ ਤੋਰਾ ਦਾ ਦਿਖਾਉਣੇ ਆ ਜੀ। ਬਾਕੀ ਦੁੱਧ ਸੇਵਾ ਦਾ। ਠੀਕ ਹੈ ਜੀ। ਚਲੋ ਜੀ, ਚਲੋ ਤੋਂ ਲਓ ਜੀ। ਲਓ ਜੀ, ਪਹਿਲੇ ਸੂਏ ਸੂਈ ਆ। ਠੀਕ ਹੈ, ਮੋੜ ਦੋ ਭਰਾ, ਮੋੜ ਦੋ। ਅੱਜ ਚਾਰ ਪੰਜ ਦਿਨ ਹੋਏ ਜੀ, ਚੌਥਾ ਦਿਨ ਹੋ ਗਿਆ।
ਹਾਂਜੀ, ਚੌਥਾ ਦਿਨ।
ਲਓ ਜੀ, ਚਾਰ ਪੰਜ ਦਿਨ ਹੋ ਗਏ ਸੂਈ ਨੂੰ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਪਿੰਡ ਘੰਡਾ ਬੰਨੇ, ਜ਼ਿਲ੍ਹਾ ਨੂੰ ਪੈ ਜਾਂਦਾ ਬਠਿੰਡਾ ਜੀ। ਲਓ ਜੀ। ਹਾਂਜੀ ਬਾਈ ਜੀ, ਜਰਸੀ ਗਾਂ ਦੀ ਜਾਣਕਾਰੀ ਦਿਓ ਜੀ।
ਜਰਸੀ ਦਾ ਵੀਰੇ ਸੱਤ ਮਹੀਨੇ ਗੱਭਣ ਆ ਗਈ ਮੰਨ ਲਓ, ਦੁੱਧ ਦੇ ਥੱਲੇ ਬਾਰਾਂ ਕਿਲੋ ਸੀ ਹੁਣ, ਇਹ ਡਰਾਈ ਕਰੀ ਵੀ ਆ ਮੰਨ ਲਾ ਦੁੱਧੋਂ।
ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਥਾਂ ਚੱਲਦੇ ਹੁਣ ਵੀ ਅੱਠ ਨੌ ਕਿਲੋ ਦੁੱਧ ਹੈਗਾ, ਆਪਾਂ ਚੋਂਦੇ ਨਹੀਂ ਵੀ, ਬੇਟਾਈਮ ਜਾਂ ਚੋਈ ਜਾਂਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਉਹ ਚੋਨੇ ਬੇਟੇ ਮੈਂ ਚੋਨੇ ਹੋ ਵੀ ਦੋ ਹਟਾਉਣ ਨੂੰ ਫਿਰਦੇ ਆ।
ਠੀਕ ਆ, ਹਾਂ ਵੀ ਆਪਾਂ ਨੂੰ ਹਟ ਜੇ ਦੁੱਧੋਂ।
ਤੇ ਦਿਨ ਕਿੰਨੇ ਰਹਿੰਦੇ ਜੀ ਇਹਦੇ?
ਹਾਂ, ਦਿਨ ਇਹਦਾ ਪਿਆ ਮੰਨ ਲਾ ਡੇਢ ਮਹੀਨਾ ਪਿਆ ਵੀਰੇ ਅੱਜ।
ਤੇ ਰੇਟ ਭਾਈ ਜਾਇਜ਼ ਇਹਦਾ?
ਰੇਟ ਇਹਦਾ ਵੀਰੇ ਸੰਤਾਲੀ ਹਜ਼ਾਰ ਰੁਪਈਆ।
ਠੀਕ ਹੈ ਜੀ। ਲਓ ਜੀ, ਤੋਰ ਦੋ। ਲੋ ਭਰਾ, ਬਾਈ ਨੇ ਰੇਟ ਵੀ ਦੱਸਤਾ ਆਪਾਂ ਨੂੰ। ਬਾਈ ਕਹਿੰਦੇ ਆਪਾਂ ਇਹਨੂੰ ਡਰਾਈ ਕਰੀ ਜਾਂਦੇ ਆ ਤੇ।
ਸੀਮਨ ਲੱਗਿਆ ਜਰਸੀ ਦਾ ਵਧੀਆ,
ਠੀਕ ਹੈ ਜੀ। ਲਓ ਜੀ, ਹਮ ਤੋਰਾ ਤਾਰਾ ਤੁਸੀਂ ਦੇਖ ਸਕਦੇ ਹੋ। ਲਓ ਜੀ, ਵੱਧ ਜਾਣਕਾਰੀ ਬਾਈ ਤੋਂ ਲੈ ਲਿਓ। ਠੀਕ ਹੈ ਨਾ ਜੀ। ਗੱਭਣ ਹੈਗੀ ਆ, ਹੁਣ ਡਰਾਈ ਕਰੀ ਜਾਂਦੇ ਆ। ਬਾਕੀ ਮਹੀਨਾ ਰਹਿ ਗਿਆ, ਡੇਢ ਮਹੀਨਾ ਜੀ ਦਾ?
ਡੇਢ ਮਹੀਨਾ ਪਿਆ ਵੀਰੇ।
ਡੇਢ ਮਹੀਨਾ ਪਿਆ। ਠੀਕ ਹੈ।
ਠੀਕ ਹੈ, ਦੁੱਧ ਡਰਾਈ ਕਰੀ ਜਾਂਦੇ ਆ, ਦੁੱਧ ਹੁਣ ਵੀ ਨੌ ਕਿਲੋ ਦਸ ਕਿਲੋ ਹੈਗਾ ਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਦੂਜਾ ਸੂਆ ਗਾ।
ਠੀਕ ਹੈ, ਦੂਜਾ ਸੂਆ। ਲਓ ਜੀ, ਚੈੱਕ ਕਰ ਸਕਦੇ ਹੋ।
ਮਾੜਾ ਫੇਸ ਦਿਖਾ ਦਈਏ ਮਾੜਾ ਜਿਹਾ।
ਹਾਂਜੀ, ਇਹ ਦਿਖਾ।
ਘੁਮਾ ਲਓ ਮਾੜਾ ਜਿਹਾ, ਘੁਮਾ ਲਓ ਜ਼ਿਆਦਾ। ਲਓ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ। ਠੀਕ ਹੈ ਜੀ, ਲਓ ਜੀ।
ਫੁੱਲ ਟੋਆਟਾ ਮੱਥੇ 'ਚ।
ਠੀਕ ਹੈ ਜੀ, ਠੀਕ ਹੈ ਜੀ।
ਦੂਜਾ ਸੂਆ ਬੱਚੀ।
ਬੰਨ ਦਿਓ ਜੀ, ਬੰਨ ਦਿਓ। ਮਾਨ ਤਾਨ ਹੋ ਜੂ ਮਾੜਾ ਮੋਟਾ ਜੀ ਹੋਰ?
ਹਾਂਜੀ ਹਾਂ, ਇਹ ਬੰਦੇ ਦੀ ਕਦਰ ਕਰਾਂਗੇ ਜ਼ਰੂਰ, ਜਿਹੜਾ ਬਣਦਾ ਉਹ ਜਿਹਾ ਕਰਦਾ।
ਠੀਕ ਹੈ ਜੀ, ਠੀਕ ਹੈ, ਲਓ ਜੀ। ਠੀਕ ਹੈ ਜੀ। ਲਓ ਭਰਾ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। Okay, bye.